ਆਪਾਂ ਨਾ ਇਹ ਵਰਲਪੂਲ ਦਾ ਲੱਗਾ ਹੋਇਆ AC check ਕਰਨ ਵਾਸਤੇ ਆਏ ਸੀ ਤੇ ਇਹਦੇ ਵਿੱਚ ਗੈਸ ਨਹੀਂ ਹੈਗੀ। ਤਕਰੀਬਨ 4-5 ਸਾਲ ਲੱਗੇ ਨੂੰ ਹੋ ਗਏ ਇਸ AC ਨੂੰ ਤੇ ਚਾਰ ਪੰਜ ਵਾਰੀ ਇਹਦੇ ਵਿੱਚ ਗੈਸ ਭਰਾ ਚੁੱਕੇ ਨੇ ਤੇ ਵਾਰ-ਵਾਰ ਲੀਕੇਜ ਕਰ ਜਾਂਦੀ ਹੈ। ਹੁਣ ਆਣ ਕੇ ਆਪਾਂ ਵੇਖਿਆ ਤੇ ਇਹਦਾ ਬਹੁਤ ਬੁਰਾ ਹਾਲ ਹੋਇਆ ਪਿਆ ਸੀ। ਤੇ ਹੁਣ ਆਪਾਂ ਇਹ ਜਿਹੜਾ ਇਨਡੋਰ ਹੈ ਗੋਦਰੇਜ ਕੰਪਨੀ ਦਾ, ਇਹ ਲਗਾਉਣ ਲੱਗੇ ਆ। ਤੇ ਇਹ ਜਦੋਂ ਆਪਾਂ ਇਨਡੋਰ ਖੋਲ੍ਹਿਆ ਨਾ ਤੇ ਨਵੀਂ ਲੁੱਕ ਦੇ ਵਿੱਚ ਬਣਿਆ ਹੋਇਆ ਤੇ ਇਨਡੋਰ ਬਹੁਤ ਹੀ ਸੋਹਣਾ ਲੱਗਦਾ ਤੇ ਲੁੱਕ ਵੀ ਇਹਦੀ ਬਹੁਤ ਘੈਂਟ ਹੈਗੀ ਆ। ਇਸ AC ਨੂੰ ਖੋਲ੍ਹ ਕੇ ਆਪਾਂ ਚੈੱਕ ਕੀਤਾ, ਕਿਉਂਕਿ ਇਹ AC ਨੂੰ ਲਾਉਣ ਤੋਂ ਪਹਿਲਾਂ ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਆਪਣਾ ਇਨਡੋਰ ਕਿਹੜੀ ਕੁਆਲਿਟੀ ਦਾ ਹੈਗਾ। ਤੇ ਇਧਰਲੇ ਬੰਨੇ ਤੁਸੀਂ ਵੇਖੋ ਵੀ ਬਲੂ ਕਲਰ ਦੀ ਕੋਟਿੰਗ ਕੀਤੀ ਗਈ ਹੈ, ਜਿਹੜੀ ਸਭ ਤੋਂ ਵਧੀਆ ਗੱਲ ਹੈ। ਜਿੱਥੇ ਕੋਟਿੰਗ ਹੋਈ ਹੁੰਦੀ ਹੈ, ਉਸ ਜਗ੍ਹਾ ਤੇ ਸ਼ੋਰੇ ਦਾ ਅਸਰ ਘੱਟ ਜਾਂਦਾ, AC ਦੀ ਲਾਈਫ ਵੱਧ ਜਾਂਦੀ ਹੈ। ਪਹਿਲਾਂ ਪਾਈਪਾਂ ਜਿਹੜੀਆਂ ਓਪਨ ਆਉਂਦੀਆਂ ਸੀਗੀਆਂ, ਉਹਨਾਂ ਦੀ ਲਾਈਫ ਘੱਟ ਹੁੰਦੀ ਸੀਗੀ, ਪਰ ਇਹਦਾ ਹੁਣ ਕੰਪਨੀਆਂ ਨੇ ਇਹ ਚੀਜ਼ ਦਾ ਧਿਆਨ ਰੱਖਿਆ ਆ ਕਿ ਸ਼ੋਰੇ ਦੀ ਸਮੱਸਿਆ ਤੋਂ ਜੂਝਣ ਵਾਸਤੇ ਇਹ ਚੀਜ਼ਾਂ ਦੀ ਕੋਟਿੰਗ ਕਰਕੇ ਤੇ AC ਦੀ ਲਾਈਫ ਵੱਧ ਜਾਂਦੀ ਹੈਗੀ। ਹੁਣ ਆਪਾਂ ਇਸ AC ਦੇ ਉੱਪਰ ਡਬਲ ਕੋਟਿੰਗ ਕਰ ਦਿੰਦੇ ਆ ਵੀ ਕਿਸੇ ਬੰਨੇ ਕੋਈ ਕਸਰ ਰਹਿ ਨਾ ਜਾਵੇ। ਇੱਧਰਲੇ ਬੰਨੇ ਵੀ ਕੋਟਿੰਗ ਕਰ ਦਿੱਤੀ ਆ ਵੀ ਕੱਲ੍ਹ ਨੂੰ ਕੋਈ ਜਲਦੀ ਕੋਈ ਦਿੱਕਤ ਨਾ ਆਵੇ। ਡਬਲ ਕੋਟਿੰਗ ਕਰਤੀ ਉੱਧਰ ਵੀ। ਪਹਿਲਾਂ ਇੱਧਰਲੇ ਬੰਨੇ ਕੋਟਿੰਗ ਨਹੀਂ ਸੀਗੀ, ਹੁਣ ਇੱਧਰਲੇ ਬੰਨੇ ਵੀ ਆਪਾਂ ਕੋਟਿੰਗ ਮਾਰ ਕੇ ਤੇ ਕੋਇਲ ਨੂੰ ਪੂਰੀ ਤਰ੍ਹਾਂ ਸੁਕਾ ਕੇ ਉਸ ਤੋਂ ਬਾਅਦ ਦੇ ਵਿੱਚ ਇਹਦੀ ਫਿਟਿੰਗ ਕਰ ਰਹੇ ਹਾਂ।
ਸਾਰੀ ਇਹਦੀ ਪੈਕਿੰਗ ਹੋ ਗਈ, ਬਹੁਤ ਸੋਹਣਾ ਲੱਗਦਾ ਪਿਆ। ਹੁਣ ਜਾ ਕੇ ਇਹਨੂੰ ਫਿੱਟ ਕਰਾਂਗੇ। ਰਿਮੋਟ ਵੇਖੋ ਕਿੱਡਾ ਯੂਨੀਕ ਜਿਹਾ, ਬਹੁਤ ਸ਼ਾਨਦਾਰ ਲੱਗਦਾ।
ਨਵਾਂ ਇਨਡੋਰ ਯੂਨਿਟ ਆਪਾਂ ਲੈ ਆਏ ਆ, ਪੁਰਾਣਾ ਉਤਾਰ ਦਿੱਤਾ ਤੇ ਇਸੇ ਪਲੇਟ ਦੇ ਉੱਪਰ ਆਪਾਂ ਇਹਦੀ ਫਿਟਿੰਗ ਕਰ ਦੇਵਾਂਗੇ। ਵੈਸੇ ਤਾਂ ਆਪਾਂ ਲੈਫਟ ਸਾਈਡ ਤੋਂ ਕੱਢਣੀਆਂ ਸੀ, ਪਰ ਇਹਦੀ ਮਜਬੂਰੀ ਕਰਕੇ ਰਾਈਟ ਸਾਈਡ ਤੋਂ ਪਾਈਪਾਂ ਕੱਢ ਰਹੀਆਂ ਸੀ ਪਈਆਂ। ਤੇ ਇੱਧਰਲੇ ਬੰਨੇ ਹੁਣ ਜਿਹੜਾ ਆਪਣਾ ਇਨਡੋਰ ਯੂਨਿਟ ਹੈ, ਉਹਦੀ ਫਿਟਿੰਗ A1 ਹੋ ਚੁੱਕੀ ਹੈ ਤੇ ਬਾਕੀ ਕੰਮ ਜਿਹੜਾ ਆਪਣਾ ਬਾਹਰਲਾ ਉਹ ਹੁਣ ਕਰਦੇ ਪਏ ਆ। ਇੱਧਰਲੇ ਬੰਨੇ ਫਲੇਅਰ ਨਟ ਵੀ ਆਪਾਂ ਇਹਦੇ ਕੱਸ ਦਿੱਤੇ ਨੇ ਤੇ ਹੁਣ ਸਿਸਟਮ ਨੂੰ ਆਪਾਂ ਵੈਕਿਊਮ ਦੇ ਉੱਪਰ ਲਗਾ ਰਹੇ ਹੈਗੇ ਆ, ਕਿਉਂਕਿ ਜਿਹੜਾ ਪਹਿਲਾਂ ਪ੍ਰੈਸ਼ਰ ਭਰਿਆ ਸੀ ਉਹ ਵੀ ਆਪਾਂ ਚੈੱਕ ਕਰ ਲਿਆ ਤੇ ਆਊਟਡੋਰ ਯੂਨਿਟ ਨੂੰ ਆਪਾਂ ਸਰਵਿਸ ਕਰ ਲਿਆ ਹੈਗਾ। ਤੇ ਹੁਣ ਇੱਧਰਲੇ ਬੰਨੇ ਜਿਹੜੀਆਂ ਪਾਈਪਾਂ ਆਪਾਂ ਉਤਾਰੀਆਂ ਸੀ, ਕਿਉਂਕਿ ਪਹਿਲਾਂ ਇਹਦੇ 'ਚ ਪ੍ਰੈਸ਼ਰ ਭਰ ਕੇ ਦੇਖਿਆ ਸੀਗਾ।
6.5 ਐਂਪੀਅਰ ਲੈ ਰਿਹਾ ਹੈਗਾ ਤੇ ਗੈਸ 100-150 ਪਾਉਂਡ ਦੇ ਵਿੱਚ ਵਿੱਚ ਹੀ ਹੈਗੀ ਆ। ਇੱਧਰ ਜਿਹੜੀ ਟੇਪ ਪੂਰੀ ਕਰ ਦਿੱਤੀ, ਇੰਸੂਲੇਸ਼ਨ ਜਿਹੜੀ ਲੱਥੀ ਹੋਈ ਸੀ, ਨਵੀਂ ਇੰਸੂਲੇਸ਼ਨ ਚੜ੍ਹਾ ਕੇ ਤੇ ਕਾਟਨ ਟੇਪ ਕਰ ਦਿੱਤੀ ਹੈ, ਪੂਰੀ ਮਸਤ ਕਰਤੀ।
ਰਿਟਰਨ ਵੀ ਪੂਰੀ ਆ ਗਈ ਹੈ। ਉੱਪਰਲੇ ਬੰਨੇ ਸਰਵਿਸ ਸੁਰਵਿਸ ਦਾ ਆਪਾਂ ਸਾਰਾ ਕੰਮ ਕੰਪਲੀਟ ਕਰ। ਹਨੇਰਾ ਕਾਫੀ ਹੋ ਗਿਆ ਹੁਣ ਤਾਂ।
ਗੈਸ ਵਾਲਾ ਸਾਰਾ ਕੰਮ ਕੰਪਲੀਟ। ਤੇ ਆਹ ਤੁਸੀਂ ਦੇਖੋ ਜਿਹੜਾ ਨਿਊ ਮਾਡਲ ਗੋਦਰੇਜ ਦਾ ਰਿਮੋਟ ਕਿੰਨਾ ਜ਼ਿਆਦਾ ਸੋਹਣਾ, ਤੇ ਲੁੱਕ ਵੇਖੋ AC ਦੀ ਕਿੰਨੀ ਜ਼ਿਆਦਾ ਘੈਂਟ ਲੱਗਦੀ ਪਈ ਹੈ। AC ਪੂਰੀ ਪਰਫਾਰਮੈਂਸ ਤੇ ਚੱਲਦਾ ਪਿਆ। ਜੇਕਰ ਇਹ ਵੀਡੀਓ ਪਸੰਦ ਆਈ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ। ਸਤਿ ਸ੍ਰੀ ਅਕਾਲ ਜੀ।